ਪੁਲਿਸ ਤੇ ਨਸ਼ਾ ਤਸਕਰ ਦੇ ਵਿਚਾਲੇ ਮੁੱਠਭੇੜ ਹੋਈ ਹੈ। ਮੁੱਠਭੇੜ ਤੋਂ ਬਾਅਦ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦੀ ਜਵਾਬੀ ਕਾਰਵਾਈ ਦੇ ਦੌਰਾਨ ਬਦਮਾਸ਼ ਜ਼ਖਮੀ ਹੋਇਆ ਹੈ। ਫਤਿਹਗੜ੍ਹ ਚੂੜੀਆਂ ਦੇ ਨੇੜੇ ਬਾਈਪਾਸ ਨੇੜੇ ਐਨਕਾਊਂਟਰ ਹੋਇਆ ਹੈ। ਮੁਲਜ਼ਮ ਦੀ ਸਾਹਿਲ ਵਜੋਂ ਪਛਾਣ ਹੋਈ ਹੈ। ਸੋ ਇਹ ਤਸਵੀਰਾਂ ਨੇ Amritsar ਦੀਆਂ, ਜਿੱਥੇ ਨਸ਼ਾ ਤਸਕਰ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ, ਐਨਕਾਊਂਟਰ ਹੋਇਆ। ਫਤਿਹਗੜ੍ਹ ਚੂੜੀਆਂ ਬਾਈਪਾਸ ਦੇ ਨੇੜੇ ਐਨਕਾਊਂਟਰ ਹੋਇਆ ਹੈ। ਮੌਕੇ ਤੇ ਪੁਲਿਸ ਦੇ ਤਮਾਮ ਅਧਿਕਾਰੀ ਪਹੁੰਚੇ ਹੋਏ ਨੇ, ਨਿਸ਼ਾਨਦੇਹੀਆਂ ਕੀਤੀਆਂ ਜਾ ਰਹੀਆਂ ਨੇ, ਜਾਂਚ ਪੜਤਾਲ ਜਾਰੀ ਹੈ। ਜਵਾਬੀ ਕਾਰਵਾਈ ਦੇ ਵਿੱਚ ਨਸ਼ਾ ਤਸਕਰ ਜ਼ਖਮੀ ਹੋਇਆ ਹੈ ਤੇ ਉਸ ਨੂੰ ਭਰਤੀ ਵੀ ਕਰਵਾਇਆ ਗਿਆ ਹੈ। ਸੋ ਜ਼ਖਮੀ ਹੈ ਨਸ਼ਾ ਤਸਕਰ, ਸਾਹਿਲ ਵਜੋਂ ਮੁਲਜ਼ਮ ਦੀ ਪਛਾਣ ਕੀਤੀ ਗਈ ਹੈ। Amritsar ਦੇ ਵਿੱਚ ਐਨਕਾਊਂਟਰ, ਪੁਲਿਸ ਤੇ ਨਸ਼ਾ ਤਸਕਰ ਦੇ ਵਿਚਕਾਰ ਮੁੱਠਭੇੜ, ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ। ਇੱਕ ਪਿਸਟਲ ਦੀ ਨਿਸ਼ਾਨਦੇਹੀ ਕੀਤੀ ਗਈ। ਸੋ ਮੌਕੇ ਤੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ, ਨਿਸ਼ਾਨਦੇਹੀਆਂ ਕਰਕੇ ਜਾਂਚ ਕੀਤੀ ਜਾ ਰਹੀ ਹੈ।
एक बंदा था नी, साहिल नीला करके, उसके ऊपर क्या बोलते हैं, हमको इन्फॉर्मेशन मिली थी कि ये एरिया में घूम रहा है, उसके ऊपर वेपन वेपन है।
जी।
तो हम लोगों ने फिर एरिया में गश्त करना स्टार्ट किया, तो एक उस बंदे की गाड़ी पता चली हमें, तो उसका पीछा किया, तो वो पीछा करते करते वो पुलिस को चकमा देके इधर उधर पीछे पुलिस पार्टी आ रही थी, तो पुलिस पार्टी यहाँ तक उसका पीछा करते आई, तो यहाँ पे आया तो उसकी बाइक फिसल गई थी।
जी।
तो फिर उसके पास जो वेपन था उससे उसने पुलिस पार्टी पे फायर किया।
जी।
जवाबी कार्रवाई ने पुलिस ने फायर की तो उसके एक बुलेट लेग में इंजरी हुई है, बुलेट इंजरी हुई है उसके।
सर, कितनी गोली चलाई उन्होंने?
उन्होंने एक गोली चलाई थी।
तो वेपन कितने थे उसके पास?
सर, एक
वेपन एक ही था।
कहाँ का रहने वाला वो?
एक था। सर, कितने मुकदमे थे उस पे जो वांटेड था?
चार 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 मुकदमे थे।
चार मुकदमे थे। ट्रेस हुआ था वो वैसे?
सर, कहाँ का रहने वाला है वो?
वो यहाँ फैजपुरा का है, साहिल।
नाम क्या है उसका?
किसी गैंग के साथ संबंध है उसका?
हाँ, वो अभी इन्वेस्टिगेशन चल रहा है, देख।
बरामद क्या क्या हुआ जांच से?
वो एक मोटरसाइकिल, एक वेपन रिकवर हुआ था, बत्ती बोर एक ही था।
अकेला था या दो?
ਤੇ ਮਨਿੰਦਰ ਮੋਂਗਾ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ, ਲਾਈਵ ਜੁੜੇ ਨੇ ਸਾਡੇ ਨਾਲ। ਮਨਿੰਦਰ, ਤਸਵੀਰਾਂ ਸਾਂਝੀਆਂ ਕਰਦੇ ਰਹੋ ਤੇ ਕੀ ਕੁਝ ਜਾਣਕਾਰੀ ਤੁਹਾਡੇ ਕੋਲ ਅਪਡੇਟਡ ਉਹ ਦੇ ਦਿਓ।
ਆ ਬਿਲਕੁਲ ਰੁਚੀ, ਸਭ ਤੋਂ ਪਹਿਲਾਂ ਅਸੀਂ ਇਹ ਲੋਕੇਸ਼ਨ ਜਿਹੜੀ ਹੈ ਨਾ, ਇਹ ਸਾਂਝੀ ਕਰਨੀ ਚਾਹਾਂਗੇ ਕਿ ਬਿਲਕੁਲ ਮੇਰੇ ਸੱਜੇ ਹੱਥ ਹਾਈਵੇ ਹੈ Amritsar ਜਲੰਧਰ ਬਾਈਪਾਸ, ਫਤਿਹਗੜ੍ਹ ਚੂੜੀਆਂ ਬਾਈਪਾਸ ਅਤੇ ਮਜੀਠਾ ਰੋਡ ਬਾਈਪਾਸ ਦੇ ਬਿਲਕੁਲ ਵਿਚਕਾਰ ਇੱਕ ਮਾਲ ਡੀ ਮਾਰਟ ਦੇ ਬਿਲਕੁਲ ਨਾਲ ਇਹ ਜਗ੍ਹਾ ਹੈ, ਜਿੱਥੇ ਬੀਤੀ ਰਾਤ ਪੁਲਿਸ ਵੱਲੋਂ ਇੱਕ ਮੁੱਠਭੇੜ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਜੀ। ਹੂੰ ਹੂੰ
ਔਰ ਜੋ ਹੁਣ ਤੱਕ ਸਾਨੂੰ ਥਿਊਰੀ, ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਏਸੀਪੀ ਅਰਵਿੰਦ ਮੀਨਾ ਦੇ ਵੱਲੋਂ, ਉਸ ਅਨੁਸਾਰ ਇੱਕ ਸਾਹਿਲ ਨਾਮ ਦਾ ਇੱਕ ਤਸਕਰ, ਜਿਸ ਤੇ ਨਸ਼ਿਆਂ ਦੀ ਤਸਕਰੀ ਅਤੇ ਆਰਮਜ਼ ਐਕਟ ਦੇ ਚਾਰ ਵੱਖ-ਵੱਖ ਮਾਮਲੇ ਦਰਜ ਨੇ, ਪਿਛਲੇ ਲੰਬੇ ਸਮੇਂ ਤੋਂ ਪੁਲਿਸ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਸੀ।
ਹੂੰ ਹੂੰ
ਤੋਂ ਬੀਤੀ ਰਾਤ ਉਸ ਦੇ Amritsar ਦੇ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕ ਦੇ ਨੇੜੇ ਉਸਦੇ ਹੋਣ ਦੀ ਖਬਰ ਮਿਲੀ ਔਰ ਜਦੋਂ ਪੁਲਿਸ ਵੱਲੋਂ ਉਸ ਨੂੰ ਘੇਰਾ ਪਾਉਣ ਦਾ ਯਤਨ ਕੀਤਾ ਗਿਆ ਤਾਂ ਉਹ ਆਪਣਾ ਮੋਟਰਸਾਈਕਲ ਭਜਾ ਕੇ ਇੱਥੇ ਤੱਕ ਪਹੁੰਚਣ 'ਚ ਕਾਮਯਾਬ ਹੋਇਆ, ਪਰ ਪੁਲਿਸ ਵੱਲੋਂ ਲਗਾਤਾਰ ਪਿੱਛਾ ਕੀਤਾ ਜਾਂਦਾ ਰਿਹਾ। ਤਾਂ ਇਹ ਉਹ ਜਗ੍ਹਾ ਹੈ ਜਿੱਥੇ ਉਸ ਸਾਹਿਲ ਨਾਮ ਦੇ ਤਸਕਰ ਨੂੰ ਪੁਲਿਸ ਵੱਲੋਂ ਘੇਰਾ ਪਾਇਆ ਗਿਆ ਔਰ ਜਦੋਂ ਉਸਨੇ ਆਪਣੇ ਆਪ ਨੂੰ ਘੇਰਾ ਪੈਂਦਾ ਵੇਖਿਆ ਤਾਂ ਪੁਲਿਸ ਪਾਰਟੀ ਤੇ ਗੋਲੀ ਚਲਾਈ ਗਈ।
ਹੂੰ
ਤਾਂ ਜਵਾਬੀ ਕਾਰਵਾਈ ਦੇ ਵਿੱਚ ਸਾਹਿਲ ਦੀ ਲੱਤ ਤੇ ਗੋਲੀ ਵੱਜੀ, ਉਸ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ।
ਹੂੰ
ਉਸ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ, ਚਾਰ ਜਿੰਦਾ ਜਿਹੜੇ ਰਾਉਂਡ ਹੈ ਔਰ ਉਸ ਦਾ ਇੱਕ ਮੋਟਰਸਾਈਕਲ ਜੋ ਉਸ ਵੱਲੋਂ ਆਪਣੀ ਭੱਜਣ ਇੱਥੇ ਤੱਕ ਪਹੁੰਚਣ ਦੇ ਲਈ ਇਸਤੇਮਾਲ ਕੀਤਾ ਗਿਆ ਸੀ, ਉਹ ਕਾਬੂ ਕੀਤਾ ਗਿਆ ਤੇ ਉਸ ਨੂੰ ਮੌਕੇ ਤੇ ਗ੍ਰਿਫਤਾਰ ਕਰਕੇ ਜਿਹੜਾ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਹੂੰ
ਜ਼ਾਹਰ ਜੀ ਗੱਲ ਹੈ, ਉਸ ਤੋਂ ਜੋ ਮੁੱਢਲੀ ਪੁੱਛਗਿੱਛ ਹੋਈ ਹੈ ਉਸ ਦੇ ਵਿੱਚ ਉਸ ਦੇ ਦੋ ਹੋਰ ਸਾਥੀਆਂ ਬਾਰੇ ਜਾਣਕਾਰੀ ਮਿਲੀ ਹੈ, ਜਿਸ ਨੂੰ ਜਿਨ੍ਹਾਂ ਨੂੰ ਪੁਲਿਸ ਵੱਲੋਂ ਜਲਦ ਹੀ ਗ੍ਰਿਫਤਾਰ ਕਰਨ ਦਾ ਯਤਨ ਕੀਤਾ ਜਾ ਰਿਹਾ, ਛਾਪੇਮਾਰੀ ਕੀਤੀ ਜਾ ਰਹੀ ਹੈ।
ਹੂੰ
ਤਾਂ ਇਹ ਉਹ ਜਗ੍ਹਾ ਜਿੱਥੇ ਦੱਸਿਆ ਜਾ ਰਿਹਾ ਕਿ ਗੋਲੀ ਬਾਰੀ ਜਿਹੜੀ ਮੁੱਠਭੇੜ ਹੈ ਉਹ ਹੋਈ ਸੀ। ਇੱਕ, ਦੋ, ਤਿੰਨ ਲਗਾ ਜੋ ਤਿੰਨ ਘੇਰੇ ਬਣਾ ਕੇ ਰੱਖੇ ਗਏ ਨੇ, ਤੋਂ ਇੱਥੇ ਕੁੱਲ ਤਿੰਨ ਫਾਇਰ ਜਿਹੜੇ ਦੱਸੇ ਜਾ ਰਹੇ ਨੇ ਹੋਏ ਸੀ, ਜੋ ਇੱਕ ਉਸ ਨਾਮੀ ਤਸਕਰ ਵੱਲੋਂ ਪੁਲਿਸ ਪਾਰਟੀ ਤੇ ਕੀਤਾ ਗਿਆ ਸੀ।
ਹੂੰ
ਤੇ ਜਵਾਬੀ ਕਾਰਵਾਈ 'ਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਨ੍ਹਾਂ ਵਿੱਚੋਂ ਇੱਕ ਉਸ ਦੀ ਲੱਤ ਤੇ ਵੱਜਿਆ, ਉਹ ਜ਼ਖਮੀ ਹੋਇਆ।
ਹੂੰ
ਪੁਲਿਸ ਪਾਰਟੀ ਉਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਹੋਈ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਪੁਲਿਸ ਦੀ ਫੋਰੈਂਸਿਕ ਵਿਭਾਗ ਦੀ ਟੀਮ ਵੀ ਜਿਹੜੀ ਹੈ ਉਹ ਵੀ ਇੱਥੇ ਮੌਜੂਦ ਹੈ।
ਹੂੰ
ਵੱਖ-ਵੱਖ ਪੁਲਿਸ ਦੇ ਵਿੰਗ ਜਿਹੜੇ ਉਹਨਾਂ ਦੇ ਅਧਿਕਾਰੀ ਮੌਜੂਦ ਨੇ। ਕੁਝ ਦੇਰ ਦੇ ਵਿੱਚ Amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚ ਰਹੇ ਨੇ ਔਰ ਜੇ ਇਹ ਕਾਮਯਾਬੀ ਇੱਕ ਵੱਡੀ ਗਿਣੀ ਜਾਊਗੀ, ਕਿਉਂਕਿ ਇਸ ਦੇ ਨਾਲ ਬਾਕੀ ਤਸਕਰਾਂ ਦੇ ਵਿੱਚ, ਗੈਂਗਸਟਰ ਦੇ ਵਿੱਚ ਵੀ ਇੱਕ ਸਖਤ ਸੁਨੇਹਾ ਜਾਂਦਾ ਹੈ ਕਿ ਪੁਲਿਸ ਹੁਣ ਸਖਤੀ ਦੇ ਰੋਹ ਦੇ ਵਿੱਚ ਹੈ, ਅਜਿਹੀ ਕਾਰਵਾਈ ਕਰਨ ਵਾਲੇ ਕਿਸੇ ਨੂੰ ਵੀ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਏਗਾ।
ਹੂੰ
ਤੋਂ ਇਹ ਉਹ ਜਗ੍ਹਾ ਹੈ Amritsar ਦੇ ਬਾਈਪਾਸ ਤੇ ਮਜੀਠਾ, ਮਾਫ ਕਰਨਾ, ਫਤਿਹਗੜ੍ਹ ਚੂੜੀਆਂ ਬਾਈਪਾਸ ਰੋਡ ਤੇ ਬਿਲਕੁਲ ਹਾਈਵੇ ਦੇ ਨਾਲ ਉਹ ਜਗ੍ਹਾ ਹੈ, ਇੱਕ ਸੁਨਸਾਨ ਜਗ੍ਹਾ ਜਿੱਥੇ ਉਸਨੇ ਪਹੁੰਚ ਕੇ ਭੱਜਣ ਦੀ, ਲੁਕਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਇਸ ਇਲਾਕੇ ਦੇ ਵਿੱਚ ਕੋਈ ਆਵਾਜਾਈ ਜਿਹੜੀ ਇਸ ਵੇਲੇ ਰਾਤ ਵੇਲੇ ਨਹੀਂ ਹੁੰਦੀ।
ਹੂੰ
ਤੋਂ ਰਾਤ ਨੂੰ ਸਾਢੇ ਗਿਆਰਾਂ ਵਜੇ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਦੋਂ ਪੁਲਿਸ ਪਾਰਟੀ ਵੱਲੋਂ ਉਸ ਨਾਮੀ ਤਸਕਰ ਨੂੰ ਗ੍ਰਿਫਤਾਰ ਕਰਨ ਦਾ ਯਤਨ ਕੀਤਾ ਗਿਆ, ਉਸੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਕਾਫੀ ਅੱਗੇ ਭੱਜਿਆ, ਪਰ ਆਖਿਰਕਾਰ ਪੁਲਿਸ ਵੱਲੋਂ ਘੇਰਾ ਪਾ ਲਿਆ ਗਿਆ ਔਰ ਜਦੋਂ ਘੇਰਾ ਪੈਂਦਾ ਵੇਖਿਆ ਤਾਂ ਉਸ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਗਈ।
ਹੂੰ
ਜਵਾਬੀ ਕਾਰਵਾਈ ਦੇ ਵਿੱਚ ਉਹ ਜ਼ਖਮੀ ਹੋਇਆ। ਤਾਂ ਇਹ ਮੁੱਢਲੀ ਜਾਣਕਾਰੀ ਸਾਨੂੰ ਏਸੀਪੀ ਅਰਵਿੰਦ ਮੀਨਾ ਵੱਲੋਂ ਸਾਂਝੀ ਕੀਤੀ ਗਈ ਹੈ।
ਹੂੰ
ਹਾਲਾਂਕਿ ਕੀਤਾ ਜਾ ਰਿਹਾ ਹੈ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਦੇ ਇੱਥੇ ਪਹੁੰਚਣ ਦਾ, ਉਹ ਸਾਰੇ ਮਾਮਲੇ ਜਾਣਕਾਰੀ ਸਾਂਝੀ ਕਰਨਗੇ। ਤਾਂ ਫਿਲਹਾਲ ਇਹ ਮੁੱਢਲੀ ਜਾਣਕਾਰੀ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਔਰ ਇਹ ਜਿਹੀਆਂ ਚਾਰ ਪੰਜ ਕਾਮਯਾਬੀਆਂ ਪਿਛਲੇ ਦਿਨਾਂ 'ਚ ਪੁਲਿਸ ਵੱਲੋਂ ਮਿਲੀ ਹੈ।
ਹੂੰ
ਹਾਲਾਂਕਿ ਉਹਨਾਂ 'ਚ ਥਿਊਰੀ ਹਮੇਸ਼ਾ ਇੱਕੋ ਹੀ ਰਹੀ ਹੈ ਕਿ ਇੱਕ ਗੈਂਗਸਟਰ ਜਾਂ ਤਸਕਰ ਨੂੰ ਕਾਬੂ ਕੀਤਾ ਗਿਆ, ਉਸ ਤੋਂ ਹਥਿਆਰਾਂ ਦੀ ਰਿਕਵਰੀ ਦੇ ਲਈ ਪੁਲਿਸ ਲਿਜਾ ਰਹੀ ਸੀ, ਮੌਕੇ ਤੇ ਪਹੁੰਚ ਕੇ ਉਸ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰਨ ਦਾ ਯਤਨ ਕੀਤਾ ਗਿਆ, ਜਿਸ ਦੇ ਬਚਾਅ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਗੈਂਗਸਟਰ ਜਾਂ ਤਸਕਰ ਜਿਸ ਨੂੰ ਕਾਬੂ ਕੀਤਾ ਗਿਆ ਸੀ ਉਹ ਜ਼ਖਮੀ ਹੋਇਆ।
ਹੂੰ
ਤਾਂ ਅਜਿਹੀਆਂ ਕਈ ਵਾਰ ਕਾਰਵਾਈਆਂ ਜਾਂ ਜਿਹੜੇ ਮਾਮਲੇ ਉਹ ਸਾਹਮਣੇ ਆ ਚੁੱਕੇ ਹੈ, ਪਰ ਇਸ ਵਾਰ ਦੱਸਿਆ ਜਾ ਰਿਹਾ ਕਿ ਭੱਜਣ ਦੀ ਕੋਸ਼ਿਸ਼ ਦੀ ਫਰਾਕ ਸੀਗਾ ਇਹ ਸਾਹਿਲ ਨਾਮ ਦਾ ਤਸਕਰ ਜਾਂ ਗੈਂਗਸਟਰ ਕਹਿ ਸਕਦੇ ਹਾਂ, ਜਿਸ ਤੇ ਚਾਰ ਤੋਂ ਜ਼ਿਆਦਾ ਮਾਮਲੇ ਦਰਜ ਨੇ, ਆਰਮਜ਼ ਐਕਟ ਦੇ ਮਾਮਲੇ ਵੀ ਦਰਜ ਨੇ, ਨਸ਼ਾ ਤਸਕਰੀ ਦੇ ਮਾਮਲੇ ਵੀ ਦਰਜ ਨੇ।
ਹੂੰ ਹੂੰ
ਔਰ ਇਹ ਵੀ ਦੱਸਣਯੋਗ ਹੈ ਕਿ ਚਾਰ ਮਹੀਨੇ ਪਹਿਲਾਂ ਉਹ ਜ਼ਮਾਨਤ ਤੇ ਬਾਹਰ ਆਇਆ ਸੀ, ਹਲੇ ਵੀ ਜ਼ਮਾਨਤ ਤੇ ਹੀ ਚੱਲ ਰਿਹਾ ਸੀ, ਪਰ ਇਸ ਦੌਰਾਨ ਉਸ ਵੱਲੋਂ ਮੁੜ ਤੋਂ ਨਸ਼ਾ ਤਸਕਰੀ ਦੀ ਜਿਹੜੀ ਹੈ ਕਾਰਵਾਈ ਹੈ ਉਹਨਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ।
ਹੂੰ ਹਾਂ
ਤਾਂ ਹੁਣ ਜ਼ਮਾਨਤ ਤੇ ਰਿਹਾ ਹੋਣ ਦੇ ਬਾਵਜੂਦ ਜਿਹੜਾ ਹੈ ਉਸ ਵੱਲੋਂ ਆਪਣੇ ਜੋ ਨਸ਼ਾ ਤਸਕਰੀ ਦੇ ਜੋ ਪੈਡਲਰ ਦਾ ਕੰਮ ਕੀਤਾ ਜਾ ਰਿਹਾ ਸੀ, ਜੋ ਨਸ਼ੇ ਦੀ ਖੇਪ ਹੈ ਇੱਧਰ ਉੱਧਰ ਪਹੁੰਚਾਉਣ ਦਾ ਕੰਮ ਕੀਤਾ ਜਾ ਰਿਹਾ ਸੀ, ਜਿਸ ਕਰਕੇ ਪੁਲਿਸ ਵੱਲੋਂ ਉਸ ਤੇ ਨਜ਼ਰ ਰੱਖੀ ਜਾ ਰਹੀ ਸੀ।
ਹੂੰ
ਪਰ ਗੁਪਤ ਸੂਚਨਾ ਦੇ ਆਧਾਰ ਤੇ ਕੱਲ ਉਸ ਨੂੰ ਗ੍ਰਿਫਤਾਰ ਕਰਨ ਦਾ ਯਤਨ ਕੀਤਾ ਗਿਆ ਸੀ, ਪਰ ਇਸ ਦੌਰਾਨ ਜਿਹੜਾ ਹੈ ਉਹ ਇੱਕ ਛੋਟੀ ਜਿਹੀ ਮੁੱਠਭੇੜ ਹੋਈ, ਜਿਸ ਤੋਂ ਬਾਅਦ ਉਸ ਨੂੰ ਕਾਬੂ ਕਰ ਲਿਆ ਗਿਆ।
ਜੀ ਹੂੰ ਠੀਕ ਅੱਛਾ, ਠੀਕ ਹੈ ਮਨਿੰਦਰ ਜੀ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।
ਜੀ
ਤੁਹਾਡੇ ਤੋਂ ਅਸੀਂ ਅਪਡੇਟ ਲੈਂਦੇ ਰਹਾਂਗੇ। ਸੋ ਅਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਮੌਕੇ ਦੀ, ਜਿੱਥੇ ਐਨਕਾਊਂਟਰ ਹੋਇਆ, ਜਿੱਥੇ ਮੁੱਠਭੇੜ ਹੋਈ, ਉੱਥੇ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਤੇ ਤੁਹਾਡੀ ਟੀਵੀ ਸਕਰੀਨ ਤੇ ਲਾਈਵ ਤਸਵੀਰਾਂ ਨੇ। ਤੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ, ਪਰ ਜ਼ਮਾਨਤ ਤੇ ਬਾਹਰ ਹੋਣ ਦੇ ਬਾਵਜੂਦ ਉਸ ਦੇ ਵੱਲੋਂ ਨਸ਼ ਸੋ ਕੁਝ ਹਲਚਲ ਹੋਈ ਹੈ। ਮਨਿੰਦਰ ਜੀ, ਕੀ ਕੁਝ ਅਪਡੇਟ, ਹਲਚਲ ਨਜ਼ਰ ਆ ਰਹੀ ਹੈ?
ਹੈਲੋ ਹੈਲੋ
ਆਵਾਜ਼ ਆਵਾਜ਼ ਪਹੁੰਚ ਪਾ ਰਹੀ ਹੈ ਮਨਿੰਦਰ ਜੀ?
ਜੀ ਬਿਲਕੁਲ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਪਹੁੰਚ ਚੁੱਕੇ ਨੇ, ਤੁਸੀਂ ਦੇਖ ਸਕਦੇ ਆ।
ਜੀ ਜੀ ਜੀ
ਬਿਲਕੁਲ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਪਹੁੰਚ ਚੁੱਕੇ ਨੇ ਮੌਕੇ ਤੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਜੀ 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 ਜੀ।
ਥੋੜਾ ਥੱਲੇ ਕਰ ਲਓ।
ਜੀ ਸੀਪੀ ਸਾਹਿਬ, ਸਰ ਲਾਈਵ ਜੁੜੇ ਹੋ ਜੀ, ਥੋੜਾ ਬਰੀਫ ਕਰ ਦਿਓ ਜੀ ਕੀ ਮਾਮਲਾ ਸਾਰਾ।
ਸਾਡੇ ਅਹ, ਜਿਹੜਾ ਅਹ, ਆਪਣੇ ਅਹ, ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਯੁੱਧ ਛੇੜਿਆ ਅਹ, ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਉਹਦੇ ਚ ਸਪੈਸ਼ਲ ਕੈਂਪੇਨ ਦੇ ਵਿੱਚ ਅਸੀਂ ਡਰੱਗਸ ਸਮਗਲਰਸ ਨੂੰ ਅਹ, ਦੇ ਖਿਲਾਫ ਐਕਸ਼ਨ ਚਲਾ ਰਹੇ ਹਾਂ ਔਰ ਇਹਦੇ ਚ ਐਸਐਚਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ, ਉਹਨਾਂ ਨੂੰ ਟ੍ਰਿਲੀਅਨ ਮਾਲ ਦੇ ਕੋਲ ਇਸ ਅ, ਮਿਲੀ ਸੀ ਇਨਫੋਰਮੇਸ਼ਨ ਕਿ ਜਿਹੜਾ ਇਹ ਅ, ਹੈਗਾ ਸਾਹਿਲ ਏਲੀਅਸ ਨੀਲਾ, ਬੜਾ ਨੋਟੋਰੀਅਸ ਇੱਕ ਪੈਡਲਰ ਤੇ ਸਮਗਲਰ ਇਹਨੂੰ ਕਹਿ ਸਕਦੇ ਹਾਂ ਆਪਾਂ। ਚਾਰ ਮੁਕੱਦਮੇ ਤੇ ਦਰਜ ਨੇ, ਇੱਕ ਆਰਮਜ਼ ਐਕਟ ਦਾ, ਤਿੰਨ ਐਨਡੀਪੀਐਸ ਦੇ ਨੇ ਪੁਰਾਣੇ। ਇਹਦੀ ਇਨਫੋਰਮੇਸ਼ਨ ਤੇ ਜਦੋਂ ਉਹਨਾਂ ਨੇ ਇਹਦਾ, ਅ, ਇਹਨੂੰ ਲੱਭਣਾ ਸ਼ੁਰੂ ਕੀਤਾ ਤਾਂ ਕਾਫੀ ਅ, ਪੁਲਿਸ ਪਾਰਟੀ ਲੱਭਦੀ ਲੱਭਦੀ ਅੱਗੇ ਕਾਫੀ ਗਲੀਆਂ 'ਚ ਘੁੰਮਦੇ ਘੁੰਮਦੇ ਸਦਰ ਏਰੀਏ ਦੇ ਜੁਰਿਸਡਿਕਸ਼ਨ 'ਚ ਆ ਗਿਆ ਤੇ ਮਜੀਠਾ ਰੋਡ ਦੀ ਜਿਹੜੀ ਪਾਰਟੀ ਉਹ ਫੋਲੋ ਕਰ ਰਹੀ ਸੀਗੀ। ਉੱਥੇ ਆ ਕੇ ਮੋਟਰਸਾਈਕਲ ਤੇ ਸੀਗਾ, ਇਹਨੇ ਕਾਫੀ ਤੇਜ਼ੀ ਨਾਲ ਮੋਟਰਸਾਈਕਲ ਚਲਾਉਂਦੇ ਹੋਏ ਜਦੋਂ ਇੱਧਰ ਨੂੰ ਮੋੜਿਆ ਤੇ ਇੱਥੇ ਸਲਿੱਪ ਹੋ ਗਿਆ ਮੋਟਰਸਾਈਕਲ ਆ ਕੇ ਇਹਦਾ, ਤੇ ਉਸ ਤੋਂ ਬਾਅਦ ਇਹਨੇ ਉਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਏਐਸਆਈ ਅਮਰ ਸਿੰਘ ਨੇ, ਜਿਹੜਾ ਚੌਕੀ ਇੰਚਾਰਜ ਫੈਜ਼ਪੁਰਾ, ਉਹਨੇ ਆਪਣੇ ਸਰਵਿਸ ਰਿਵਾਲਵਰ ਨੌਂ ਐਮਐਮ ਚੋਂ ਰਿਟੈਲੀਏਟਰੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ। ਉਹ ਇਹਦੇ ਲੱਗਿਆ ਮੁਲਜ਼ਮ ਦੇ, ਔਰ ਇਹਨੂੰ ਉਸ ਤੋਂ ਬਾਅਦ ਫਿਰ ਹਸਪੀਟਲ ਦਾਖਲ ਕਰਾਇਆ ਗਿਆ। ਬਾਕੀ ਇਹਦੀ ਤਫਤੀਸ਼ ਜਾਰੀ ਹੈ, ਕਿਉਂਕਿ ਇਹਦੇ 'ਚ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਔਰ ਮੈਂ ਇਸ ਗੱਲ ਨੂੰ ਪੁਲਿਸ ਪਾਰਟੀ ਦੀ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਅੱਛਾ ਫਾਲੋ ਅਪ ਕੀਤਾ, ਚਾਹੇ ਦੂਸਰੇ ਥਾਣੇ ਦੀ ਜੁਰਿਸਡਿਕਸ਼ਨ ਤੱਕ ਜਾ ਕੇ ਵੀ। ਔਰ ਇੱਥੇ ਅਸੀਂ ਨਵਾਂ ਕੇਸ ਦਰਜ ਕੀਤਾ ਜਿਹੜਾ ਅਟੈਂਪਟ ਟੂ ਮਰਡਰ ਔਰ ਆਰਮਜ਼ ਐਕਟ ਦਾ, ਜਿੱਥੇ ਇਹ ਐਨਕਾਊਂਟਰ ਹੋਇਆ।
ਸਰ, ਪਹਿਲੇ
ਸਰ, ਹੋਰ ਇਹਦੇ ਕੋਈ ਸਾਥੀ
ਦੋ ਥਾਣੇ ਦੇ ਵਿੱਚ
ਇਹਨੇ
ਵੀ ਹੈ?
ਮਾਮਲਾ ਦਰਜ ਕੀਤਾ ਗਿਆ ਜੀ ਦੇਰ ਰਾਤ।
ਕੋਈ ਵਾਰਦਾਤ
ਸਾਰੇ ਇਕੱਲਾ ਹੀ ਹੈ ਕਿ ਹੋਰ ਵੀ ਸਾਥੀ ਨੇ ਇਹਦੇ?
ਹਾਂਜੀ, ਨਹੀਂ, ਇਹਦੇ ਹੋਰ ਵੀ ਹੈਗੇ ਜੀ, ਉਹਨਾਂ ਨੂੰ ਫੋਲੋ ਕਰ ਰਹੇ ਹਾਂ ਆਪਾਂ, ਉਹਨਾਂ ਨੂੰ ਵੀ ਫੜਿਆ ਜਾਏਗਾ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਰਿਕਵਰੀ ਵੀ ਹੋਏਗੀ। ਦੋ ਨਸ਼ਾ ਤਸਕਰ ਹੈ ਜੀ, ਨਾਲ ਗੈਂਗਸਟਰ ਵੀ ਕਹਿ ਸਕਦੇ ਹਾਂ, because ਇਹ ਨਾਲ ਵੈਪਨ ਵੀ ਰੱਖਦਾ।
ਸਰ, ਵੈਪਨ ਕਿਹੜਾ ਮਿਲੇ ਜੀ?
ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਵੀ ਹੈ ਤੇ ਤਿੰਨ ਐਨਡੀਪੀਐਸ ਦੇ ਪਰਚੇ ਅਲੱਗ-ਅਲੱਗ ਥਾਣਿਆਂ 'ਚ।
ਸਰ, ਹੁਣ ਵੀ ਜ਼ਮਾਨਤ ਤੇ ਬਾਹਰ ਸੀ?
ਸਰ, ਕੱਲ ਮੌਕੇ ਤੋਂ ਵੈਪਨ ਮਿਲਿਆ ਕੋਈ?
ਹਾਂਜੀ, ਵੈਪਨ ਇਹ ਤੋਂ ਬੱਤੀ ਬੋਰ ਦਾ ਮਿਲਿਆ ਜੀ, ਜਿਸ ਤੇ ਜਿਹਦੇ ਤੋਂ ਇਹਨੇ ਪੁਲਿਸ ਪਾਰਟੀ ਨਾਲ ਫਾਇਰਿੰਗ ਕੀਤੀ
ਜ਼ਮਾਨਤ ਤੇ ਬਾਹਰ ਸੀ।
ਤਾਂ ਸਰ, ਕਿੰਨੀਆਂ ਗੋਲੀਆਂ ਇਸ ਨੌਜਵਾਨ ਦੇ ਵੱਲੋਂ ਚਲਾਈਆਂ ਗਈਆਂ ਜੀ ਦੇਰ ਰਾਤ?
ਸੀ। ਇਹ ਇੱਕ ਇਹਦੇ ਵੱਲੋਂ ਚੱਲੀ, ਇੱਕ ਰਿਟੈਲੀਏਟਰੀ ਸੈਲਫ ਡਿਫੈਂਸ ਫਾਇਰ ਹੋਇਆ ਪੁਲਿਸ ਪਾਰਟੀ ਵੱਲੋਂ।
ਆਪਣੇ ਮੁਲਾਜ਼ਮ ਦੇ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ?
ਸਰ, ਇਹ ਇਕੱਲਾ ਸੀ ਜਾਂ ਕੋਈ ਹੋਰ ਵੀ ਨਾਲ ਵਿਅਕਤੀ ਸੀ ਇਹਦੇ ਨਾਲ?
ਨਹੀਂ, ਕੱਲ ਤਾਂ ਇਕੱਲਾ ਹੀ ਸੀਗਾ ਇਹ, ਬਾਕੀ ਇਹਦੇ ਜਿਹੜੇ ਸਾਥੀ ਆ ਉਹਨਾਂ ਤੇ ਉੱਤੇ ਅਸੀਂ ਵਰਕ ਕਰ ਰਹੇ ਹਾਂ।
ਕਿੰਨੀ ਉਮਰ ਇਹਦੀ?
ਹੁਣੀ ਮੇਰੇ ਖਿਆਲ ਬਾਈ ਬਾਈ ਸਾਲ।
ਸਰ, ਇਹ
ਰਾਤ ਲੇਟ ਆਲਮੋਸਟ ਬਾਰਾਂ ਦੇ ਤੋਂ ਨੇੜੇ ਤੇੜੇ ਹੀ ਹੈ।
ਸਰ ਇਹ ਪਹਿਲਾਂ ਵੀ ਗ੍ਰਿਫਤਾਰ
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਸਰ?
ਇਹ ਦੋ ਦੋ ਮੁਕੱਦਮੇ ਦਰਜ ਹੋਏ ਜੀ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਮਜੀਠਾ ਰੋਡ ਪਹਿਲਾਂ ਇਨਫੋਰਮੇਸ਼ਨ ਤੇ ਹੋਇਆ ਔਰ ਉਸ ਪਾਰਟੀ ਨੇ ਆਪਣੀ ਜਦੋਂ ਫਾਲੋ ਅਪ ਚ ਆ ਕੇ ਇੱਥੇ ਜਦੋਂ ਇਨਕਾਊਂਟਰ ਹੋਇਆ, ਉਸ ਦੇ ਵਿੱਚ ਇੱਥੇ ਵੀ ਨਵਾਂ ਪਰਚਾ ਦਰਜ ਕੀਤਾ ਗਿਆ।
ਸਰ, ਇਹ
ਸਰ ਜ਼ਮਾਨਤ ਤੇ
ਕਿੰਨੀ ਦੇਰ
ਕਿੰਨੀ ਦੇਰ ਤੋਂ ਬਾਹਰ ਸੀ
ਜ਼ਮਾਨਤ ਤੇ ਚੱਲ
ਤੋਂ ਕੰਮ ਕਰ ਰਿਹਾ ਸੀ?
ਹਾਂਜੀ ਹਾਂਜੀ,
ਸਰ ਇਹ ਬੰਦਾ? ਸਰ, ਕਿੰਨੀ ਦੇਰ ਤੋਂ ਬਾਹਰ ਸੀ ਇਹ?
ਉਹ ਚੈੱਕ ਕਰਦੇ ਆ ਜੀ ਸਾਰਾ ਦਾ ਜੇਲ੍ਹ ਰਿਕਾਰਡ ਵਗੈਰਾ। ਅਸੀਂ ਸਾਰਾ ਇਸ ਕੰਮ 'ਚ ਹੀ ਲੱਗੇ ਹੋਏ ਹਾਂ ਵੀ ਇਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਸਮੈਸ਼ ਕੀਤਾ ਜਾਵੇ।
ਠੀਕ ਹੈ
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ?
ਕਾਫੀ ਦੇਰ ਤੋਂ ਮੁਕੱਦਮੇ ਹੈਗੇ ਜੀ, ਜੇ ਤੁਸੀਂ ਦੇਖੋ ਤਾਂ ਚਾਰ ਮੁਕੱਦਮੇ, ਤਿੰਨ ਐਨਡੀਪੀਐਸ ਦੇ, ਇੱਕ ਆਰਮਜ਼ ਐਕਟ ਦੇ। ਇਹਦਾ ਮਤਲਬ ਬੰਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਪ੍ਰਵਿਰਤੀ ਦਾ ਤਾਂ ਹੈ ਹੀ ਹੈ ਨਾ ਜੀ। Thank you.
Sir, ਇੱਕ ਮਿੰਟ ਸਰ।
ਇਹ ਟ੍ਰਿਲੀਅਨ ਮਾਲ ਤੋਂ ਇਹ ਜਦੋਂ ਲੱਭਣ ਵਾਸਤੇ ਪਾਰਟੀ ਆਈ ਹੈ ਤਾਂ ਤਾਂ ਉਹਨਾਂ ਨੇ ਫਾਲੋ ਅਪ ਕਰਦੇ ਕਰਦੇ ਕਈ ਗਲੀਆਂ ਦੇ ਵਿੱਚ ਵੀ ਘੁੰਮਿਆ। ਉਸ ਤੋਂ ਬਾਅਦ ਜਦੋਂ ਇੱਧਰ ਆਇਆ ਤਾਂ ਇੱਥੇ ਆ ਕੇ ਮੋਟਰਸਾਈਕਲ ਸਲਿੱਪ ਹੋਇਆ। Thank you ਜੀ।
ਸੋ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਮੌਕੇ ਤੇ ਪਹੁੰਚੇ ਨੇ, ਐਨਕਾਊਂਟਰ ਵਾਲੀ ਥਾਂ ਤੇ ਪਹੁੰਚੇ ਨੇ ਤੇ ਮੀਡੀਆ ਦੇ ਮੁਖਾਤਬ ਹੋਏ ਨੇ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕ੍ਰਿਮੀਨਲ ਬੈਕਗ੍ਰਾਉਂਡ ਦਾ ਨਸ਼ਾ ਤਸਕਰ ਹੈ, ਇਹਨੂੰ ਗੈਂਗਸਟਰ ਕਹਿ ਲਿਓ। ਚਾਰ ਮਾਮਲੇ ਤੇ ਦਰਜ ਨੇ, ਤਿੰਨ ਐਨਡੀਪੀਐਸ ਦੇ ਮਾਮਲੇ ਦਰਜ ਨੇ, ਇੱਕ ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਹੈ। ਮਨਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਤੱਕ ਜਾਣਕਾਰੀ ਪਹੁੰਚਾਉਣ ਦੇ ਲਈ, ਤਸਵੀਰਾਂ ਸਾਂਝੀਆਂ ਕਰਨ ਦੇ ਲਈ। ਸੋ ਹਥਿਆਰ ਬਰਾਮਦ ਹੋਇਆ ਹੈ। ਇਸ ਦੇ ਨਾਲ ਹੀ ਸੀਪੀ ਭੁੱਲਰ ਨੇ ਕਿਹਾ ਹੈ ਕਿ ਜੋ ਇੱਕ ਕੈਂਪੇਨ ਚਲਾਈ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕਸੀ ਜਾ ਰਹੀ ਹੈ। ਅੱਜ ਇਹ ਨਾਮੀ ਨਸ਼ਾ ਤਸਕਰ ਗ੍ਰਿਫਤਾਰ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।